ਰਾਜਦੀਪ ਭਾਟੀਆ, ਰਾਜਦੀਪ ਭਾਟੀਆ, ਰਾਜਦੀਪ ਭਾਟੀਆ, ਰਾਜਦੀਪ ਭਾਟੀਆ, ਪੂਜਾ ਰਾਣੀ।
ਅੱਜ ਪਰਮਾਤਮਾ ਦੀ ਕਿਰਪਾ ਨਾਲ ਗੁਰੂ ਘਰ ਖੜੇ ਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਉਹਨਾਂ ਨੇ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਦੀ, ਸੀਨੀਅਰ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਜਿਹੜੇ ਇੱਥੇ ਚੋਣ ਕਰਵਾਈ ਗਈ, ਸਾਰੇ ਕੌਂਸਲਰ ਸਾਹਿਬਾਨਾਂ ਨੇ ਸਹੁੰ ਚੁੱਕੀ। ਸੋ ਉਹਨਾਂ ਨੇ ਚੁਣਿਆ ਆਪਣੀ ਰਾਜੂ ਭਾਟੀਆ ਜੀ ਦੀ ਵਾਈਫ ਧਰਮ ਪਤਨੀ ਜੀ ਪ੍ਰਧਾਨ, ਕੁਲਵਿੰਦਰ ਸਿੰਘ ਕਾਲਾ ਸੀਨੀਅਰ ਵਾਈਸ ਪ੍ਰਧਾਨ ਤੇ ਆਪਣੇ ਸੋਨੀ ਜੀ, ਸਵਰਨ ਸੋਨੀ, ਉਹ ਵਾਈਸ ਪ੍ਰਧਾਨ। ਸੋ 15 ਦੇ, ਬਹੁਤ ਖੁਸ਼ੀ ਦੀ ਗੱਲ ਹੈ ਕਿ 15 ਦੇ 15 ਕੌਂਸਲਰ ਸਾਹਿਬਾਨਾਂ ਨੇ ਉਹਨਾਂ ਦੇ ਹੱਕ 'ਚ ਹੱਥ ਖੜੇ ਕੀਤੇ। ਸੋ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਮਾਲਕਾ, ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਾਰੇ ਪਿਆਰ ਕਰਦੇ ਆ, ਅਸੀਂ ਵੀ ਸਾਰੇ ਇਕੱਠੇ ਹੋ ਕੇ ਇਸੇ ਤਰ੍ਹਾਂ ਹੀ ਸਾਹਨੇਵਾਲ ਦੀ ਸੇਵਾ ਕਰੀਏ ਤੇ 15 ਦੇ 15 ਵਾਰਡਾਂ ਦੇ ਵਿੱਚ ਜਿਹੜੇ ਕੰਮਾਂ ਦੀ, ਵਿਕਾਸ ਦੀ ਜਿਹੜੀ ਹਨੇਰੀ ਲਿਆਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੀ ਸਮੁੱਚੀ ਲੀਡਰਸ਼ਿਪ, ਸੀਐਮ ਸਾਹਿਬ ਭਗਵੰਤ ਮਾਨ ਸਾਹਿਬ, ਸਾਡੇ ਹਰਦੀਪ ਸਿੰਘ ਮੁੰਡੀਆਂ ਜੀ ਮੰਤਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਸਾਨੂੰ ਜਿਹੜਾ ਸਾਹਨੇਵਾਲ ਦਾ ਭਾਰ ਹੈ ਉਹ ਸੌਂਪਿਆ ਗਿਆ। ਤੇ ਮੈਂ ਸਾਰੇ ਹੀ ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦਾ। ਬੜੇ ਹੀ ਪਿਆਰ ਸਤਿਕਾਰ ਨਾਲ 15 ਦੇ 15 ਕੌਂਸਲਰਾਂ ਨੇ ਸਾਡੇ ਨਾਲ ਜਿਹੜਾ ਪਿਆਰ ਨਾਲ ਹਾਂ ਨਾ ਦਾ ਹਾਰਾ ਮਾਰਿਆ। ਬਹੁਤ ਹੀ ਜ਼ਿਆਦਾ ਧੰਨਵਾਦ ਹੈ ਸਾਰੇ ਕੌਂਸਲਰ ਭਰਾਵਾਂ ਦਾ। ਸਾਰੇ ਹੀ 15 ਦੇ 15 ਕੌਂਸਲਰ ਸਾਹਿਬਾਨ ਨੇ ਜਿਹੜੇ ਵੀ ਸਾਹਨੇਵਾਲ ਦੇ ਹੋਰ ਵੀ ਜਿੰਨੇ ਵਾਸੀ ਨੇ, ਅਸੀਂ ਯਕੀਨ ਦਿਵਾਉਂਦੇ ਹਾਂ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਜਿੰਨਾ ਵੀ ਵੱਧ ਤੋਂ ਵੱਧ ਸਾਹਨੇਵਾਲ ਦਾ ਵਿਕਾਸ ਹੋਊਗਾ, ਵੱਧ ਤੋਂ ਵੱਧ ਵਿਕਾਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਸੋਚਿਆ, ਪਹਿਲਾਂ ਕਿਹੜੇ ਕੰਮ ਤੋਂ ਸ਼ੁਰੂਆਤ ਕਰਨ ਜਾ ਰਹੇ ਹੋ?
ਪਹਿਲਾਂ ਜੀ ਹੁਣੇ ਥੋੜੀ ਦੇਰ ਹੀ ਹੋਈ ਆ ਜੇ, ਜਿੰਨੇ ਵੀ ਸਾਡੇ ਕੌਂਸਲਰ ਸਾਹਿਬਾਨ ਨੇ ਸਾਰਿਆਂ ਦੇ ਆਸ਼ੀਰਵਾਦ ਨਾਲ, ਸਾਰਿਆਂ ਦੀ ਸਲਾਹ ਦੇ ਨਾਲ ਚੱਲਾਂਗੇ ਜੀ। ਹਾਂਜੀ।
ਹਾਂਜੀ ਭੈਣ, ਅੱਜ ਦੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ 15 ਦੇ 15 ਕੈਂਡੀਡੇਟ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਮਾਣੀ ਜਿਹੀ ਧੀ ਨੂੰ ਇੰਨਾ ਮਾਣ ਬਖਸ਼ਿਆ। ਮੈਂ ਪੂਰੇ ਸਾਹਨੇਵਾਲ 'ਚ ਕੰਮ ਕਰ ਪਾਵਾਂਗੀ। ਪਹਿਲੀ ਵਾਰੀ ਦੇਖੋ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰ, ਕਿਸ ਤਰ੍ਹਾਂ ਦੇਖਦੇ ਹੋ, ਜ਼ਿੰਮੇਵਾਰੀ ਮਿਲੀ ਹੈ ਜਿਹੜੀ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਵੀ ਸਪੋਰਟ ਮਿਲੀ ਹੈ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਾਹਨੇਵਾਲ ਦੇ ਮਿਊਨਸੀਪਲ ਕਾਰਪੋਰੇਸ਼ਨ ਦੇ ਮਿਊਨਸੀਪਲ ਕੌਂਸਲ ਦੇ ਪ੍ਰਧਾਨ ਬਣੇ ਰਾਜਦੀਪ ਭਾਟੀਆ, ਪੂਜਾ ਰਾਣੀ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰੇ ਹੀ 15 ਦੇ 15 ਵਾਰਡ ਦੇ ਕੌਂਸਲਰਾਂ ਨੇ, ਸਾਰਿਆਂ ਨੇ ਕਾਂਗਰਸ ਪਾਰਟੀ, ਮੈਂ ਕਾਂਗਰਸ ਪਾਰਟੀ ਤੋਂ ਕਾਂਗਰਸ ਕੌਂਸਲਰਾਂ ਦੀ ਸਾਰੇ ਹੀ ਪਾਰਟੀਆਂ ਦੇ ਸਮਰਥਨ ਦੇ ਨਾਲ ਇਹਨਾਂ ਨੂੰ ਪ੍ਰਧਾਨ ਚੁਣਿਆ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਸ਼ਹਿਰ ਨਿਵਾਸੀ ਕਿਵੇਂ ਦੇਖਦੇ ਆ, ਨਵਾਂ ਪ੍ਰਧਾਨ ਮਿਲਿਆ ਸ਼ਹਿਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਜਿੰਦਰ ਸਿੰਘ ਪ੍ਰਧਾਨ ਟੈਕਸੀ ਯੂਨੀਅਨ ਸਾਹਨੇਵਾਲ ਜੀ। ਅੱਜ ਜੋ ਮੰਤਰੀ ਸਾਹਿਬ ਨੇ ਰਾਜਦੀਪ ਭਾਟੀਏ ਦੇ ਘਰੋਂ ਜੋ ਮਤਲਬ ਪੂਜਾ ਰਾਣੀ ਨੂੰ ਦੇ ਕੇ ਸਮਰਥਨ, ਮਤਲਬ ਕਹਿਣ ਦਾ ਪੂਰਾ ਵਿਕਾਸ, ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਸਾਹਨੇਵਾਲ ਦਾ ਕੋਈ ਵੀ ਕਾਰਜ ਅਧੂਰਾ ਨਹੀਂ ਰਹੂਗਾ ਜਿਹੜਾ ਵਿਕਾਸ ਪੱਖੋਂ ਅੱਖੋਂ ਪਰੋਖੇ ਹੋ ਚੁੱਕਿਆ ਸੀਗਾ। ਸਾਨੂੰ ਪੂਰੀ ਉਮੀਦ ਹੈ ਇਸ ਗੱਲ ਦੀ, ਜਿੰਨੇ 15 ਦੇ 15 ਵਾਰਡ ਦੇ ਕੌਂਸਲ ਸਾਹਿਬ ਨੇ, ਉਹ ਸਾਰਿਆਂ ਦੀ ਸਹਿਮਤੀ ਆ ਔਰ ਸਾਰਿਆਂ ਇਕਮੁੱਠ ਹੋ ਕੇ ਇੱਕ ਟੀਮ ਵਰਕ ਦੇ ਥਰੂ ਇਹ ਸਾਰੇ ਕੰਮ ਨੂੰ ਨੇਪਰੇ ਚੜਾਉਣਗੇ। ਔਰ ਅਸੀਂ ਪਬਲਿਕ ਨੂੰ ਇਹ ਮਤਲਬ ਪਬਲਿਕ ਤੋਂ ਅਸੀਂ ਆਸ ਰੱਖਦੇ ਹਾਂ ਜੇ ਕੋਈ ਵੀ ਕੰਮ ਹੋਣ ਵਾਲਾ, ਠੀਕ ਹੈ ਨਾ, ਅਸੀਂ ਉਹ ਨਹੀਂ ਕਹਿਣਾ ਵੀ ਉਹਨਾਂ ਨੇ ਇਹਨਾਂ ਤੱਕ ਪਹੁੰਚ ਕਰਨੀ ਆ ਜਾਂ ਸਾਡੇ ਕੌਂਸਲ ਤੱਕ ਪਹੁੰਚ ਕਰਨੀ ਆ। ਅਸੀਂ ਸ਼ਹਿਰ ਦੇ ਸਾਰੇ ਮੁਅੱਜ਼ਜ਼ ਪਰਸਨ ਜਿੰਨੇ ਵੀ ਅਸੀਂ ਸ਼ਹਿਰੀ ਵਾਸੀ ਆ, ਉਹ ਸਾਡੇ ਤੱਕ ਵੀ ਪਹੁੰਚ ਕਰ ਸਕਦੇ ਆ। ਅਸੀਂ ਉਹਨਾਂ ਦੀ ਗੱਲ ਨੂੰ ਕਨਵੇ ਤਾਂ ਕਰਾਂਗੇ ਔਰ ਸਾਨੂੰ ਪੂਰੀ ਉਮੀਦ ਹੈ ਇਸ ਗੱਲ ਦੀ ਕਿ ਕੋਈ ਵੀ ਕੰਮ ਸਾਹਨੇਵਾਲ ਦਾ ਅਧੂਰਾ ਨਹੀਂ ਰਹੂਗਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਨੂੰਹ ਪੂਜਾ ਰਾਣੀ ਅੱਜ ਪ੍ਰਧਾਨ ਬਣੀ ਕੌਂਸਲ ਦੀ ਤੇ ਮੈਂ ਸਾਰੇ ਐਮਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕੀਤੀ ਆ। ਤੇ ਮੈਂ ਸ਼ਹਿਰ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਇਹ ਨਹੀਂ ਤੁਸੀਂ ਪੂਜਾ ਰਾਣੀ ਕੋਲ ਹੀ ਪਹੁੰਚ ਕਰਨੀ ਆ, ਤੁਸੀਂ ਸਾਰੇ ਕੌਂਸਲਰ ਕੋਲ ਜਾਣਾ। ਉਹ ਤੁਹਾਡੀ ਬਿਲਕੁਲ ਜਿਵੇਂ ਵੀ ਪੂਜਾ ਤੋਂ ਨੂੰ ਹੈਲਪ ਦੀ ਲੋੜ ਹੋਊਗੀ ਫਿਰ ਇਹ ਤੋਂ ਲੈਣਗੇ, ਨਹੀਂ ਉਹ ਉਹਨਾਂ ਦਾ ਉਵੇਂ ਕੰਮ ਚੱਲੂਗਾ ਜਿਵੇਂ ਇਹ ਪੂਰੀ ਸਪੋਰਟ ਕਰੂ ਕੌਂਸਲਰਾਂ ਦੀ।
ਮਹਿਲਾਵਾਂ ਨੂੰ ਕਿੰਨੀ ਕੁ ਖੁਸ਼ੀ ਹੈ, ਇੱਕ ਮਹਿਲਾ ਕੈਂਡੀਡੇਟ ਪ੍ਰਧਾਨ ਬਣੇ?
ਬਹੁਤ ਜ਼ਿਆਦਾ। ਤੁਸੀਂ ਇਹ ਤਾਂ ਦੇਖ ਲਓਗੇ ਜਦੋਂ ਹੁਣ ਇਹ ਮਤਲਬ ਜਾਣਗੇ ਡੋਰ ਟੂ ਡੋਰ ਨਾ ਤੇ ਪਾਰਟੀ ਰੱਖਣਗੇ, ਉਦੋਂ ਪਤਾ ਲੱਗੂਗਾ ਵੀ ਮਹਿਲਾ ਜ਼ਿਆਦਾ ਹੋਣਗੀਆਂ। ਮਹਿਲਾ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ। ਇਹ ਤੁਸੀਂ ਦੇਖ ਸਕਦੇ ਹੋ ਜਦੋਂ ਮੁੰਡੀਆਂ ਸਾਹਿਬ ਨੇ ਇਕੱਠ ਕੀਤਾ ਸੀ ਨਾ, ਉਹਦੇ 'ਚ ਮਹਿਲਾ ਹੀ ਬਹੁਤ ਜ਼ਿਆਦਾ ਸੀ। ਉਦੋਂ ਹੀ ਉਹ ਐਲਾਨ ਕਰ ਗਏ ਸੀਗੇ ਮੁੰਡੀਆਂ ਸਾਹਿਬ ਬਈ ਇਹ ਨਹੀਂ ਹੈਗਾ ਵੀ ਲੇਡੀਜ਼ ਨਹੀਂ ਬਣ ਸਕਦੀ ਪ੍ਰਧਾਨ, ਇਹ ਵੀ ਹੋ ਸਕਦੀ ਆ ਵੀ ਸਾਡੀ ਭੈਣ ਵੀ ਪ੍ਰਧਾਨ ਬਣ ਸਕਦੀ ਆ। ਸਾਨੂੰ ਉਸ ਦਿਨ ਤੋਂ ਆਸ ਹੋ ਗਈ ਸੀ ਵੀ ਪੂਜਾ ਦਾ ਜਿਹੜਾ ਮੁਕਾਬਲਾ ਸੀਗਾ ਉਹ ਫਸਵਾਂ ਵੀ ਸੀਗਾ ਤੇ ਵਧੀਆ ਵੋਟਾਂ ਨਾਲ ਵੀ ਸਾਹਨੇਵਾਲ ਤੋਂ ਜ਼ਿਆਦਾ ਜਿੱਤੀ ਆ ਤੇ ਸਾਨੂੰ ਇਹਦੇ ਤੇ ਬਹੁਤ ਮਾਣ ਆ।